ਦੇ ਸਹਿਣਾ ਕਸਬੇ ਦੇ ਵਿੱਚ ਇੱਕ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੁੰਦਾ ਹੈ। ਕਤਲ ਦੇ ਇਲਜ਼ਾਮਾਤ ਸੱਤਾ ਧਿਰ ਨਾਲ ਜੁੜੇ ਹੋਏ ਚਿਹਰਿਆਂ ਦੇ ਉੱਪਰ ਵੀ ਲੱਗਦੇ ਨੇ। ਇੱਕ ਧਰਨਾ ਪ੍ਰਦਰਸ਼ਨ ਹੁੰਦਾ ਹੈ, ਇੱਕ ਕਮੇਟੀ ਬਣਦੀ ਹੈ, ਸੰਘਰਸ਼ ਕਰਦੇ ਨੇ। ਲੰਬਾ ਟਾਈਮ ਹਾਈਵੇ ਦੇ ਉੱਪਰ ਇੱਕ ਧਰਨਾ ਲੱਗਿਆ ਰਹਿੰਦਾ। ਉਸ ਤੋਂ ਬਾਅਦ ਅਚਾਨਕ ਬੀਤੀ ਕੱਲ ਪਰਿਵਾਰ ਵੱਲੋਂ ਸਹਿਮਤੀ ਦੇ ਦਿੱਤੀ ਜਾਂਦੀ ਹੈ ਕਿ ਅਸੀਂ ਪੋਸਟਮਾਰਟਮ ਕਰਾਉਣ ਲਈ ਵੀ ਤਿਆਰ ਹਾਂ ਤੇ ਸੰਸਕਾਰ ਲਈ ਵੀ ਤਿਆਰ ਹਾਂ। ਇਹ ਸਾਰਾ ਘਟਨਾਕ੍ਰਮ ਬਹੁਤ ਸਾਰੇ ਸਵਾਲ ਖੜੇ ਕਰ ਗਿਆ। ਬਹੁਤ ਸਾਰੇ ਜਿਹੜੇ ਉਸ ਸੰਘਰਸ਼ ਨੂੰ ਲੜ ਰਹੇ, ਪਰਿਵਾਰ ਨੂੰ ਇਨਸਾਫ ਦਵਾ ਰਹੇ ਜਿਹੜੇ ਚਿਹਰੇ ਸਨ, ਜਿਹੜੇ ਬਸ਼ਿੰਦੇ ਸਨ, ਜਿਹੜੇ ਲੋਕ ਸਨ, ਮੋਹਤਬਰ ਸਨ, ਉਹਨਾਂ ਦੇ ਵਿੱਚ ਨਿਰਾਸ਼ਾ ਵੀ ਹੈ। ਅੱਜ ਕਈ ਸੰਸਕਾਰ ਤੇ ਵੀ ਨਹੀਂ ਗਏ। ਕੀ ਕਾਰਨ ਹੋ ਸਕਦਾ ਹੈ, ਉਹ ਇੱਕ ਵੱਖਰੀ ਗੱਲ ਹੈ, ਪਰ ਇਸ ਸਾਰੇ ਮਸਲੇ ਤੇ ਗੱਲ ਕਰਨੀ ਜ਼ਰੂਰ ਬਣਦੀ ਹੈ ਕਿ ਇੱਕਦਮ ਇੰਨਾ ਵੱਡਾ ਸੰਘਰਸ਼ ਵਿੱਢਿਆ ਉਸ ਨੌਜਵਾਨ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ, ਤੇ ਉਸ ਤੋਂ ਬਾਅਦ ਅਚਾਨਕ ਇੱਕਦਮ ਇਹ ਖਬਰ ਆਉਂਦੀ ਹੈ ਕਿ ਜਿਹੜਾ ਪਰਿਵਾਰ ਸਹਿਮਤ ਹੈ, ਪੋਸਟਮਾਰਟਮ ਵੀ ਹੋਵੇਗਾ, ਕੱਲ ਨੂੰ ਸੰਸਕਾਰ ਵੀ ਹੋਵੇਗਾ, ਤੇ ਜਿਹੜੀ ਕਮੇਟੀ ਆ, ਜਿਹੜੀ 21 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਭੰਗ ਕਰ ਦਿੱਤੀ ਜਾਂਦੀ ਹੈ। ਸਾਰੀ ਗੱਲਬਾਤ ਕਰਾਂਗੇ। ਸਰਦਾਰ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਨੇ, ਸਾਬਕਾ ਮੈਂਬਰ ਪਾਰਲੀਮੈਂਟ ਨੇ, ਸੀਨੀਅਰ ਐਡਵੋਕੇਟ ਨੇ ਔਰ ਉਸ ਕਮੇਟੀ ਦੇ ਅਹਿਮ ਜਿਹੜੇ ਮੋਹਤਬਰ ਸਨ, ਜਿਨ੍ਹਾਂ ਨੇ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣਾ ਸੀ, ਸੰਘਰਸ਼ ਕਮੇਟੀ ਸੀ, ਉਹਦੇ ਮੁੱਖ ਆਗੂਆਂ ਦੇ ਵਿੱਚੋਂ ਇੱਕ ਨੇ। ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਲਕੱਤਾ ਜੀ ਦਾ ਸੰਸਕਾਰ ਸੀ, ਤੁਸੀਂ ਸੰਸਕਾਰ ਤੋਂ ਮੰਨਦੇ ਹੋ, ਗਏ ਨਹੀਂ, ਕੀ ਵਜ੍ਹਾ ਹੋ ਗਈ?
ਦੇਖੋ ਜੀ, ਮੈਂ ਜਿਹੜਾ ਹੈ 21 ਮੈਂਬਰੀ ਕਮੇਟੀ ਦਾ ਮੈਂਬਰ ਸੀ ਤੇ ਜਿਹੜੀ ਇਹ ਐਕਸ਼ਨ ਕਮੇਟੀ ਹੈ 21 ਮੈਂਬਰੀ, ਇਹ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਦੀ ਬੇਨਤੀ ਤੇ ਬਣਾਈ ਗਈ। ਉਹਨਾਂ ਨੇ ਕਿਹਾ ਸੀ ਕਿ ਅਸੀਂ ਧਰਨਾ ਲਾਉਣਾ ਹੈ ਤੇ ਧਰਨਾ ਲਾ ਕੇ ਇੱਥੇ ਜਿਹੜਾ ਹੈਗਾ ਇਹ ਕਮੇਟੀ ਜਿਹੜੀ ਹੈ ਉਸ ਦੀ ਅਗਵਾਈ 'ਚ। ਇਹ ਜਿਹੜਾ ਹੈਗਾ ਧਰਨਾ ਜਿਹੜਾ ਆਪ ਮੁਹਾਰੇ ਲੱਗਿਆ ਸੀ, ਉਸ ਸਮੇਂ ਨਾ ਪਰਿਵਾਰ ਨੇ ਲਵਾਇਆ ਸੀ, ਨਾ ਇਹ ਕਮੇਟੀ ਉਸ ਸਮੇਂ ਹੋਂਦ ਵਿੱਚ ਸੀ। ਧਰਨਾ ਆਪ ਮੁਹਾਰੇ ਲੱਗ ਗਿਆ, ਪਰੰਤੂ ਉਸ ਤੋਂ ਬਾਅਦ ਅਗਵਾਈ ਦੇਣ ਲਈ ਸਭ ਦੀ ਇਹ ਮੰਗ ਸੀ ਕਿ ਕਮੇਟੀ ਬਣਾਈ ਜਾਵੇ, ਐਕਸ਼ਨ ਕਮੇਟੀ ਬਣਾਈ ਜਾਵੇ। ਪਰਿਵਾਰ ਨੇ ਖਾਸ ਤੌਰ ਤੇ ਬੇਨਤੀ ਕੀਤੀ ਕਿ ਐਕਸ਼ਨ ਕਮੇਟੀ ਜਿਹੜੀ ਆ ਉਹ ਬਣਾਈ ਜਾਵੇ। ਪਰਿਵਾਰ ਨੇ ਕਿਹਾ ਕਿ ਅਸੀਂ ਐਕਸ਼ਨ ਕਮੇਟੀ ਦੇ ਨਾਲ ਖੜਾਂਗੇ ਤੇ ਜਿਸ ਤਰ੍ਹਾਂ ਐਕਸ਼ਨ ਕਮੇਟੀ ਕਹੂਗੀ ਉਸੇ ਢੰਗ ਨਾਲ ਜਿਹੜੀ ਆ ਉਹ ਕਾਰਵਾਈ ਕੀਤੀ ਜਾਊ। ਪਰਿਵਾਰ ਜਿਹੜਾ ਉਹ ਡਟ ਕੇ ਖੜੂ। ਓਨਾ ਚਿਰ ਸੰਸਕਾਰ ਨਹੀਂ ਹੋਊ ਜਿੰਨਾ ਚਿਰ ਕਮੇਟੀ ਫੈਸਲਾ ਨਹੀਂ ਕਰੂ। ਉਸ ਕਮੇਟੀ ਦੇ ਵਿੱਚ ਜਿਹੜਾ ਸੁਖਜੀਤ ਸਿੰਘ ਹੈ, ਸਕਾ ਭਰਾ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਤੇ ਜਿਹੜੀ FIR ਹੈ ਉਹ ਵੀ ਉਸ ਵੱਲੋਂ ਹੈ, ਉਹ ਉਸ ਕਮੇਟੀ ਦਾ ਮੈਂਬਰ ਰੱਖਿਆ। ਜਿਹੜੀ 21 ਮੈਂਬਰੀ ਜਿਹੜੀ 21 ਮੈਂਬਰੀ ਐਕਸ਼ਨ ਕਮੇਟੀ ਬਣੀ ਸੀ।
21 ਮੈਂਬਰੀ ਕਮੇਟੀ ਜਿਹੜੀ ਬਣਾਈ,
ਐਕਸ਼ਨ ਕਮੇਟੀ ਨੇ ਸਮਰਪਿਤ ਹੋ ਕੇ ਬੜੀ ਮਿਹਨਤ ਨਾਲ ਤੇ ਨਿਸ਼ਚੇ ਨਾਲ ਤੇ ਦ੍ਰਿੜ ਇਰਾਦੇ ਨਾਲ ਇਹਦੀ ਪੈਰਵੀ ਕੀਤੀ। ਸਾਡੀਆਂ ਕਈ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ, ਜਿਹਦੇ ਕਿ SSP Barnala, DC Barnala ਜਿਹੜੇ ਸੀ ਉਹ ਮੁੱਖ ਹੁੰਦੇ ਸੀ।
ਤੇ ਲਗਭਗ ਜਦੋਂ ਇਹ ਮੋਰਚਾ ਜਿੱਤਣ ਦੇ ਕਿਨਾਰੇ ਸੀ, ਲਗਭਗ ਉਹ ਕਹਿਤਾ, ਜਦੋਂ ਮੈਂ ਵਾਰੀ-ਵਾਰੀ ਇਸ ਗੱਲ ਤੇ ਗੱਲ ਕਰ ਰਿਹਾ ਸੀ ਕਿ ਜਿਹੜਾ ਇਹ ਸੁਰਜੀਤ ਸਿੰਘ ਹੈ, ਇਸ ਦੀ ਸਪਲੀਮੈਂਟਰੀ ਸਟੇਟਮੈਂਟ ਲਿਖੀ ਜਾਵੇ। ਉਹ ਅੜੇ ਹੋਏ ਸੀ ਕਿ ਸਪਲੀਮੈਂਟਰੀ ਸਟੇਟਮੈਂਟ ਦੇ ਨਾਲ ਲਾਭ ਸਿੰਘ ਉਗੋਕੇ ਦਾ ਨਾਮ ਆ ਗਿਆ। ਹੁਣ ਤੱਕ ਉਹ ਮੁਕੱਦਮੇ ਦੇ ਵਿੱਚ ਨਾਂ ਨਹੀਂ ਸੀ ਕਿਉਂਕਿ ਜਿਹੜਾ ਹੁਣ ਬਿਆਨ ਲਿਖਿਆ ਸੀ ਉਹ ਤਾਂ ਲਿਖਿਆ ਹੀ ਨਹੀਂ।
ਜੀ,
ਤੇ ਪਰਿਵਾਰ ਕਹਿੰਦਾ ਸੀਗਾ ਵੀ ਇਸ ਨੇ, ਸੁਰਜੀਤ ਸਿੰਘ ਕਹਿੰਦਾ ਸੀ ਵੀ ਮੈਂ ਲਿਖਾਇਆ ਸੀ, ਇਹਨਾਂ ਨੇ ਲਿਖਿਆ ਨਹੀਂ। ਉਹਦੇ ਵੱਲੋਂ ਇੱਕ ਐਪਲੀਕੇਸ਼ਨ ਦੇ ਦਿੱਤੀ ਗਈ ਉਹਦੇ ਦਸਤਖਤਾਂ ਦੇ ਤਹਿਤ, ਅਤੇ ਇਹ ਮੰਗ ਸੀ ਕਿ ਇਹਦਾ ਸਪਲੀਮੈਂਟਰੀ ਸਟੇਟਮੈਂਟ ਲਿਖੀ ਜਾਵੇ।
ਜੀ।
ਉਹ ਕਹਿੰਦੇ ਸੀ ਜੀ ਜਿਹੜੀ ਇਹ ਦਰਖਾਸਤ ਹੈ ਇਹ ਰਿਕਾਰਡ ਤੇ ਲਿਆਤੀ। ਮੈਂ ਐਸਐਸਪੀ ਸਾਹਿਬ ਕਹਿੰਦੇ ਸੀ ਕਿ ਮੈਂ ਉਹ ਜਿਹੜੀ ਦਰਖਾਸਤ ਦੀ ਰਸੀਟ ਇਹਨਾਂ ਨੂੰ ਦੇਤੀ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਸਬੂਤ ਬਣ ਗਈ।
ਜੀ।
ਪਰੰਤੂ ਮੈਂ ਉਹਨਾਂ ਨੂੰ ਲੀਗਲ ਪੋਜੀਸ਼ਨ ਦੱਸਦਾ ਸੀ, ਉਹ ਪਤਾ ਐਸਐਸਪੀ ਸਾਹਿਬ ਨੂੰ ਵੀ ਸੀ ਕਿ ਜਿੰਨਾ ਚਿਰ ਸਪਲੀਮੈਂਟਰੀ ਸਟੇਟਮੈਂਟ ਨਹੀਂ ਲਿਖੀ ਜਾਂਦੀ ਉਹ ਕੋਈ ਐਵੀਡੈਂਸ ਨਹੀਂ ਹੈ, ਜਿਹੜੀ ਐਪਲੀਕੇਸ਼ਨ ਹੈ ਉਹ ਐਵੀਡੈਂਸ ਨਹੀਂ ਹੈ, ਨਾ ਉਹ ਕੋਈ ਤਫਤੀਸ਼ ਦਾ ਹਿੱਸਾ।
ਜੀ।
ਫਿਰ ਉਹ ਅਖੀਰ ਦੇ ਵਿੱਚ ਇਹ ਮੰਨ ਗਏ ਸੀ ਵੀ ਆਪਾਂ ਲਿਖ ਲੈਂਦੇ ਹਾਂ ਤੇ ਨਾਲ ਸਾਡੇ ਨਾਲ ਕਮਿਟਮੈਂਟ ਕਰੋ ਕਿ ਤੁਸੀਂ ਸੰਸਕਾਰ ਕਰੋ, ਇਹ ਕਮਿਟਮੈਂਟ ਚਾਹੀਦੀ।
ਜੀ। ਜੀ।
ਚਲੋ ਕਮਿਟਮੈਂਟ ਕਿਉਂਕਿ ਕਮੇਟੀ ਨੇ ਫਿਰ ਫੈਸਲਾ ਕਰਨਾ ਸੀ।
ਜੀ।
ਵੈਸੇ ਮੈਨੂੰ ਕਿਹਾ ਹੋਇਆ ਸੀ ਵੀ ਤੁਸੀਂ ਅਧਿਕਾਰਤ ਬੁਲਾਰੇ ਹੋ, ਤੁਸੀਂ ਇਕੱਲਿਆਂ ਨੇ ਗੱਲ ਕਰਨੀ ਹੈ, ਤੁਸੀਂ ਇਕੱਲਿਆਂ ਨੇ ਜਿਹੜਾ ਫੈਸਲਾ। ਪਰੰਤੂ ਮੈਂ ਫਿਰ ਵੀ ਸਮਝਿਆ ਕਿ ਬਹੁਤ ਸੱਤ ਜਨਮ ਦੀ ਗੱਲ ਹੁੰਦੀ ਹੈ ਇਹ, ਕੋਈ ਗੱਲ ਕਹਿ ਕੇ ਆ ਜਾਣੀ, ਭਾਵੇਂ ਮੈਂ ਅਧਿਕਾਰਤ ਤੌਰ ਤੇ ਵੀ ਹੋਵਾਂ, ਬਈ ਉਹ ਕਮੇਟੀ ਦਾ ਫੈਸਲਾ ਜਿਹੜਾ ਹੈ ਉਹ ਪੂਰੀ ਕਮੇਟੀ ਦੀ ਮੀਟਿੰਗ ਕਰਕੇ ਉੱਥੇ ਲਿਆ ਬਈ ਇਹ ਅੰਡਰਟੇਕਿੰਗ ਮੈਂ ਦੇ ਦਾਂ।
ਜੀ। ਜੀ।
ਤੇ ਉਹ ਦੂਜੇ ਤੇ ਫਿਰ ਇੰਨੇ 'ਚ ਉਹਨਾਂ ਦਾ ਹੀ ਆਪ ਦਾ ਹੀ ਆ ਗਿਆ, ਅਸੀਂ ਤਾਂ ਜੇ ਸੋਚ ਰਹੇ ਸੀ ਤੇ ਬਈ ਜੀ ਹੋਮ ਸੈਕਟਰੀ ਨਾਲ ਵੀ ਕਾਨਫਰੰਸ ਸ਼ੁਰੂ ਹੋ ਗਈ ਤੇ ਡਾਇਰੈਕਟਰ ਜਨਰਲ ਪੁਲਿਸ ਨਾਲ ਵੀ ਕਾਨਫਰੰਸ ਸ਼ੁਰੂ ਹੋ ਗਈ, ਪ੍ਰਿੰਸੀਪਲ ਸੈਕਟਰੀ ਨਾਲ ਵੀ ਹੋ ਗਈ, ਤੇ ਕੱਲ੍ਹ ਤੇ ਹੀ ਪਾਈ ਆ।
ਜੀ।
ਉਹ ਕੱਲ੍ਹ ਤੇ ਮੈਂ ਕਿਹਾ ਵੀ ਮੈਂ ਫਿਰ ਜੇ ਅੰਡਰਟੇਕਿੰਗ ਮੰਗੀ, ਉਹ ਕਹਿੰਦੇ ਜੀ ਫਿਰ ਅੰਡਰਟੇਕਿੰਗ ਜਿਹੜੀ ਹੈਗੀ ਹੈ ਜੇ ਨਾ ਪੈਂਦਾ ਦੇ ਦਿਓ, ਕੋਈ ਸਮੱਸਿਆ ਨਹੀਂ, ਕਿਉਂਕਿ ਆਪਣੀ ਜਿਹੜੀ ਵੱਡੀ ਮੰਗ ਸੀ ਜੀ ਉਹ ਪੂਰੀ ਹੁੰਦੀ ਕਿ ਉਹਦਾ ਕੇਸ ਦੇ ਵਿੱਚ ਨਾਂ ਆ ਜਾਂਦਾ।
ਜੀ। ਹਾਂ। ਜੀ।
ਪਰੰਤੂ ਦੂਸਰੇ ਦਿਨ ਜਿਹੜੀ ਮੀਟਿੰਗ ਹੋਈ ਉਸ ਦੇ ਵਿੱਚ ਉਹ ਡਟ ਗਏ ਵੀ ਭਾਵੇਂ ਕੁਛ ਹੋ ਜਾਏ ਜੀ ਅਸੀਂ ਸਪਲੀਮੈਂਟਰੀ ਸਟੇਟਮੈਂਟ ਕਹਿੰਦੇ ਅਸੀਂ ਆਪਣੇ ਵਕੀਲਾਂ ਤੋਂ ਵੀ ਪੁੱਛਣਾ ਸੀਗਾ ਤੇ ਉਹ ਤਾਂ ਕਹਿੰਦੇ ਤੁਸੀਂ ਫਸ ਗਏ।
ਜੀ। ਜੀ।
ਕੱਲ੍ਹ ਸਾਨੂੰ ਇਹ ਪਤਾ ਹੀ ਨਹੀਂ ਸੀ। ਸਾਡੇ ਜਿਹੜੇ ਲੀਗਲ ਐਡਵਾਈਜ਼ਰ ਸੀ ਤੇ ਹੋਰ ਸੀ, ਉਹ ਸਭ ਨੇ ਕਿਹਾ ਬੁਰੀ ਤਰ੍ਹਾਂ ਫਸ ਗਏ, ਜੇ ਤੁਸੀਂ ਸਪਲੀਮੈਂਟਰੀ ਸਟੇਟਮੈਂਟ ਲਿਖਤੀ ਫਿਰ ਤਾਂ ਮਕਸਦ ਹੀ ਪੂਰਾ ਹੋ ਗਿਆ ਵੀ ਨਾਂ ਆ ਗਿਆ।
ਜੀ।
ਤੇ ਉਸ ਤੇ ਫਿਰ ਜਿਹੜੀ ਹੈ ਉਹ ਤਲਖੀ ਵੀ ਹੋਈ ਪ੍ਰਸ਼ਾਸਨ ਨਾਲ, ਤੇ ਉਸ ਤੇ ਜਿਹੜੀ ਹੈ ਉਹ ਮੀਟਿੰਗ ਜਿਹੜੀ ਸੀ ਟੁੱਟ ਗਈ ਸੀ।
ਪਰੰਤੂ ਜਦੋਂ ਵਾਪਸ ਮੀਟਿੰਗ ਹੋ ਰਹੀ ਸੀ ਸਹਿਣੇ ਦੇ ਵਿੱਚ ਤਾਂ ਉੱਥੇ ਪਰਿਵਾਰ ਵੱਲੋਂ ਇਹ ਜੀ ਆਪਣਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਮਾਤਾ, ਭੈਣ ਤੇ ਇੱਕ ਮਾਸੀ ਦਾ ਮੁੰਡਾ ਤੇ ਸੁਰਜੀਤ ਸਿੰਘ ਜਿਹੜਾ ਸੀ ਉਹ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ ਭਾਈ ਜਿਹੜਾ ਹੈ ਉੱਥੇ ਆ ਗਏ ਤੇ ਮਾਤਾ ਤੇ ਭੈਣ ਤਾਂ ਰੋਂਦੇ ਰਹੇ ਵੀ ਕੀ ਫੈਸਲਾ ਲੈਣਾ, ਕੋਈ ਗੱਲ ਨਹੀਂ ਬੋਲੇ।
ਜੀ, ਜੀ ਬ੍ਰਦਰ ਉਹਨਾਂ ਦਾ ਛੋਟਾ। ਹੂੰ ਹੂੰ ਜੀ,
ਇੱਕ ਹੋਰ ਨਾਲ ਇਹਨਾਂ ਦੇ ਰਿਸ਼ਤੇਦਾਰ ਲਿਆਂਦਾ ਸੀ, ਕਹਿੰਦਾ ਜੀ ਇਹ ਤਾਂ ਮਾਤਾ ਤਾਂ ਬੜੇ ਸਦਮੇ 'ਚ ਹੈ, ਭੈਣ ਵੀ ਬੜੇ ਸਦਮੇ 'ਚ ਹੈ, ਮੈਂ ਦੱਸਦਾ ਵੀ ਇਹ ਕੀ ਚਾਹੁੰਦੇ ਆ ਵੀ ਅਸੀਂ ਹੁਣ ਜਿਹੜੀ ਹੈਗੀ ਹੈ ਕੋਈ ਇਹ ਸੰਘਰਸ਼ ਨਹੀਂ ਕਰ ਸਕਦੇ, ਨਾ ਅਸੀਂ ਕਰਨਾ ਚਾਹੁੰਦੇ ਹਾਂ, ਅਸੀਂ ਪੋਸਟਮਾਰਟਮ ਵੀ ਕਰਾਉਣਾ, ਸੰਸਕਾਰ ਵੀ ਕਰਨਾ ਤੇ ਧਰਨਾ ਵੀ ਕਰਨਾ।
ਹੂੰ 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 ਹੂੰ। ਅੱਛਾ, ਤੁਹਾਡੇ ਨਾਲ ਜਿਹੜੇ ਇਹ 21 ਮੈਂਬਰੀ ਕਮੇਟੀ ਸੀ, ਹੋਰ ਵੀ ਸਾਥੀਆਂ ਦੇ ਵਿੱਚੋਂ ਕਿਹੜੇ ਕਿਹੜੇ ਮੋਹਤਬਰ ਜ਼ਿਆਦਾ ਸਨ?
ਦੇਖੋ ਜੀ, ਮੈਂ ਤਾਂ ਸਮਝਦਾ ਕਿ 21 ਦੇ 21 ਮੈਂਬਰ ਮੋਹਤਬਰ ਸੀ।
ਹੂੰ।
ਮੈਂ ਕਿਸੇ ਨੂੰ ਕਹਾਂ ਉਹ ਜ਼ਿਆਦਾ ਮੋਹਤਬਰ ਸੀ, ਦੂਜਾ ਘੱਟ ਮੋਹਤਬਰ ਸੀ।
ਨਹੀਂ ਨਹੀਂ, ਕਹਿਣ ਤੋਂ ਭਾਵ ਵੀ ਸਾਰੇ ਹੋਰ ਆਗੂ ਕਿਹੜੇ ਕਿਹੜੇ ਸੀ ਤੁਹਾਡੇ ਨਾਲ ਸਾਥੀ?
ਨਹੀਂ ਜੀ, ਅੱਜ ਤਾਂ ਫਿਰ 21 ਦੇ 21 ਦੇ ਨਾਂ ਲੈਣੇ ਪੈਣਗੇ ਨਾ ਜੀ।
ਦੱਸ ਦਿਓ ਜੀ।
ਜੇ ਹੁਣ ਉਹਨਾਂ ਦੇ ਵਿੱਚ ਆਪਾਂ 21 ਤੋਂ ਅਖਬਾਰਾਂ 'ਚ ਆ ਚੁੱਕੇ, ਆਪਾਂ ਰਿਪੀਟ ਕਰਾਂਗੇ।
ਹੂੰ
ਉਸ ਦੇ ਵਿੱਚ ਇਹ ਭਾਨਾ ਸਿੱਧੂ ਵੀ ਸੀ, ਜਿਹਦੇ ਪਿੱਛੇ ਪਹਿਲਾਂ ਬਹੁਤ ਵੱਡਾ ਅੰਦੋਲਨ ਹੋਇਆ ਸੀਗਾ।
ਹੂੰ ਹੂੰ ਬਿਲਕੁਲ।
ਜਗਸੀਰ ਸਿੰਘ ਸੀਰਾ ਜਿਹੜਾ ਹੈ ਉਹ ਕਾਦੀਆਂ ਗਰੁੱਪ ਦਾ ਸੀਗਾ, ਉਹ ਵੀ ਸੀਗਾ।
ਹੂੰ ਹੂੰ
ਤੇ ਬੱਬੂ ਪੰਧੇਰ ਇੱਕ ਬੜੀ ਵੱਡੀ ਤਾਕਤ ਹੈ ਸਹਿਣੇ ਦੀ, ਤੇ ਬੱਬੂ ਪੰਧੇਰ ਕਰਤਾ ਧਰਤਾ ਹੀ ਸੀ ਇਹ ਸਾਰੀ ਗੱਲ ਦਾ।
ਹੂੰ ਹੂੰ ਹੂੰ
ਤੇ ਰੂਪ ਸਿੰਘ ਢਿਲਵਾਂ ਵੀ ਸੀਗੇ, ਰੂਪ ਸਿੰਘ ਮੌੜ ਵੀ ਸੀਗੇ, ਇਸ ਦੇ ਵਿੱਚ ਪਰਮਜੀਤ ਸਿੰਘ ਜਿਹੜੇ ਹੈਗੇ ਆ ਸਿੱਖ ਉਹ ਵੀ ਸੀ।
ਹੂੰ ਜੀ।
ਇੱਕ ਰਾਜਵਿੰਦਰ ਸਿੰਘ ਸਾਬਕਾ ਸਰਪੰਚ ਨੇ ਰਾਮਗੜ੍ਹ ਦੇ, ਰਾਜਾ ਸਰਪੰਚ ਦੇ ਨਾਂ ਨਾਲ ਬੁਲਾਏ ਜਾਂਦੇ ਆ, ਉਹ ਵੀ ਸੀ।
ਜੀ।
ਸੀਰਾ ਢਿੱਲੋਂ ਨੇ ਜੋਗੇ ਪਿੰਡ ਦੇ, ਤੇ ਮਾਨਸਾ ਵਾਲੇ ਬੜੇ ਸੰਘਰਸ਼ੀ ਯੋਧੇ ਨੇ, ਤੇ ਉਹ ਵੀ ਜਿਹੜੇ ਸੀਗੇ ਇਸ ਦੇ ਮੈਂਬਰ ਸੀ।
ਹੂੰ ਜੀ। ਜੀ।
ਹਰਜਿੰਦਰ ਸਿੰਘ, ਡਾਕਟਰ ਹਰਜਿੰਦਰ ਸਿੰਘ ਜੱਖੂ ਮਾਨ ਦਲ ਦੇ ਅਹੁਦੇਦਾਰ ਨੇ, ਉਹ ਵੀ ਮੈਂਬਰ ਸੀ।
ਜੀ। ਹੂੰ
ਗੁਰਜੀਤ ਸਿੰਘ ਜਿਹੜਾ ਹੈਗਾ ਉਹ ਇੱਕ ਇੱਥੋਂ ਆਪਣਾ ਸਹਿਣੇ ਪਿੰਡ ਦੇ ਨੇ, ਉਹ ਵੀ ਇਸ ਸੰਘਰਸ਼ ਸੰਮਤੀ ਦੇ ਸੰਘਰਸ਼ ਦੇ ਜਿਹੜੇ ਸੀਗੇ ਐਕਸ਼ਨ ਕਮੇਟੀ ਉਸ ਦੇ ਮੈਂਬਰ ਸੀਗੇ।
ਠੀਕ ਹੈ। ਹੂੰ।
ਤੇ ਜਿਹੜੇ ਸੀ ਆਪਣਾ ਤੇ ਹੋਰ ਵੀ ਜਿਹੜੇ ਸੀਗੇ ਬਹੁਤ ਇਸ ਦੇ ਵਿੱਚੋਂ ਮੈਂਬਰ ਸੀ।
ਕਿਸਾਨ ਧਿਰਾਂ ਵੀ ਸੀਗੀਆਂ।
ਨਹੀਂ, ਕਿਸਾਨ ਧਿਰਾਂ ਨਹੀਂ ਨਾ ਜੀ ਇਹ, ਜਿਹੜੇ ਮੈਂ ਰੂਪ ਸਿੰਘ ਮੌੜ ਤੇ ਰੂਪ ਸਿੰਘ ਢਿਲਵਾਂ ਕਹੇ, ਜਗਸੀਰ ਸਿੰਘ ਛੀਨੀਵਾਲ ਕਹੇ ਨੇ, ਇਹ ਸਾਰੇ ਜਿਹੜੇ ਨੇ ਇਹ ਕਿਸਾਨ ਧਿਰਾਂ ਹੀ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਤੇ ਸਰਦਾਰ ਮਨਜੀਤ ਸਿੰਘ ਧਨੇਰ ਵੀ ਆਏ ਸੀ ਇੱਕ ਦਿਨ, ਤੇ ਉਹਨਾਂ ਦਾ ਬੜਾ ਸਵਾਗਤ ਹੋਇਆ ਸੀ ਤੇ ਉਹ ਇਹ ਕਾਨਫਰੰਸ ਹੋਏ ਨੇ।
ਨੌਜ ਹੂੰ
ਤੇ ਸਰਪੰਚ ਸੀ ਸਾਬਕਾ ਬਖਤਗੜ੍ਹ ਦੇ ਦੁੱਗਲ ਸਾਹਿਬ, ਉਹ ਵੀ ਇਸ ਦੇ ਜਿਹੜੇ ਹਾਂ, ਉਹ ਤਰਨਜੀਤ ਸਿੰਘ ਦੁੱਗਲ, ਉਹ ਵੀ ਇਸ ਕਮੇਟੀ ਦੇ ਮੈਂਬਰ ਸੀ।
ਹੂੰ। ਤਰਨਦੀਪ ਸਿੰਘ ਦੁੱਗਲ, ਹਾਂ। ਹੂੰ ਹੂੰ।
ਤੇ ਜਿਹੜਾ ਕੋਈ ਨਾਂ ਰਹਿ ਗਿਆ ਹੋਣਾ ਹੋਰ?
ਗਿੰਦੀ ਜੀ।
ਹਾਂਜੀ।
ਗਿੰਦੀ ਜੀ ਆਪਣਾ।
ਚਲੋ ਆਪਾਂ
ਗੁਰਵਿੰਦਰ ਸਿੰਘ ਜਿੰਦੀ ਐਡਵੋਕੇਟ, ਗੁਰਵਿੰਦਰ ਸਿੰਘ ਜਿੰਦੀ ਐਡਵੋਕੇਟ ਬਰਨਾਲਾ, ਉਹ ਵੀ ਇਸ ਜਿਹੜੀ ਹੈ ਉਹ ਐਕਸ਼ਨ ਕਮੇਟੀ ਦੇ ਮੈਂਬਰ ਸੀ ਤੇ ਬੜੇ ਸਰਗਰਮ ਉਹ ਬੜੇ ਸਰਗਰਮ ਮੈਂਬਰ ਸੀਗੇ। ਤੇ ਹੋਰ ਇੱਕ ਮਿੰਟ ਐਵੇਂ
ਹੁਣ ਸਵਾਲ ਤਾਂ
ਹੋਰ ਨਹੀਂ ਰਿਹਾ ਜੀ ਕੋਈ।
ਸਵਾਲ ਤਾਂ ਖਾਲਸਾ ਜੀ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਹੈ, ਇੱਕਦਮ ਪਰਿਵਾਰ ਦਾ ਪਲਟ ਜਾਣਾ ਕੋਈ ਸਿਆਸੀ ਦਬਾਅ ਜਾਂ ਉਂਝ ਹੀ ਸਹਿਮਤ ਹੋ ਗਏ? ਕਿਉਂਕਿ ਅਪਡੇਟ ਇਹ ਆ ਰਹੀ ਹੈ ਬਿਨਾਂ ਕਿਸੇ ਸ਼ਰਤ ਤੋਂ, ਸਰਕਾਰ ਕੋਈ ਸਰਕਾਰ ਅੱਗੇ ਸ਼ਰਤ ਨਹੀਂ ਰੱਖੀ ਔਰ ਉਹ ਸਹਿਮਤ ਹੋ ਗਏ। ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਲੱਗਣ ਦਾ ਤਾਂ ਜਿਹੜਾ ਹੁੰਦਾ ਵੀ ਮੈਨੂੰ ਕੀ ਲੱਗਦਾ, ਉਹ ਲੱਗਣਾ ਤਾਂ ਕੋਈ ਜਿਹੜਾ ਹੈ ਉਹ ਐਵੀਡੈਂਸ ਨਹੀਂ ਹੁੰਦਾ। ਆਪਾਂ ਕਿਸੇ ਨੂੰ ਸ਼ੰਕੇ ਦੇ ਆਧਾਰ 'ਤੇ ਜਿਹੜੀ ਹੈਗਾ ਉਹ ਆਪਾਂ ਕਹਿ ਦਈਏ ਕਿ ਕੀ ਹੋ ਗਿਆ ਤੇ ਕਿਸ ਤਰ੍ਹਾਂ ਹੋ ਗਿਆ, ਪਰ ਜਿਹੜਾ ਕੁਛ ਪਰਿਵਾਰ ਨੇ ਕੀਤਾ ਉਹ ਲੋਕਤੰਤਰ ਲਈ ਵੀ ਘਾਤਕ ਸੀ, ਉਹ ਜਿਹੜਾ ਸੀਗਾ ਉਹ ਸਾਰੀ ਸੰਘਰਸ਼ ਲਈ ਵੀ ਘਾਤਕ ਸੀ ਤੇ ਇਤਿਹਾਸ ਦੇ ਵਿੱਚ ਬੜਾ ਅਫਸੋਸਨਾਕ ਤੇ ਬੇਹੱਦ ਦੁਖਦਾਈ ਫੈਸਲਾ ਸੀ ਜਿਹੜਾ ਪਰਿਵਾਰ ਨੇ ਇਹ ਫੈਸਲਾ ਕਰਤਾ। ਜਿਹੜੀ ਇਹ ਕਮੇਟੀ ਬਣਾਈ ਸੀ ਉਹ ਤੋਂ ਉਹ ਪਾਸੇ ਹੋ ਗਏ ਤੇ ਇਹ ਬੜਾ ਵੱਡਾ ਖਤਰਾ ਪੈਦਾ ਕਰਤਾ ਲੋਕਤੰਤਰ ਲਈ ਤੇ ਅੱਗੇ ਜਿਹੜੇ ਅੰਦੋਲਨ ਆਉਣਗੇ ਉਹਨਾਂ ਲਈ ਵੀ ਬੜਾ ਜਿਹੜਾ ਹੈਗਾ ਇਹ ਖਤਰਾ ਪੈਦਾ ਹੋ ਗਿਆ।
ਅਸੀਂ
ਇਹ ਕਮਜ਼ੋਰੀ ਦੀ ਨਿਸ਼ਾਨੀ ਸੀ, ਇਹ ਕਮਜ਼ੋਰੀ ਦੀ ਨਿਸ਼ਾਨੀ ਸੀ, ਸਾਜ਼ਬਾਜ਼ ਨਾਲ ਹੋਇਆ, ਪਰੰਤੂ ਇੱਕ ਗੱਲ ਸਪਸ਼ਟ ਸੀ ਕਿ ਉਹਨਾਂ ਦਾ ਪ੍ਰਸ਼ਾਸਨ ਨਾਲ ਸਿੱਧਾ ਸਮਝੌਤਾ।
ਅਸੀਂ ਅੱਜ ਸਵੇਰੇ ਭਾਨਾ ਸਿੱਧੂ ਦਾ ਬਿਆਨ ਸੁਣ ਰਹੇ ਸੀ, ਕਹਿੰਦੇ ਵੀ ਨਿਰਾਸ਼ਾ ਹੋਈ ਆ ਸਾਨੂੰ, ਕੀ ਵਜ੍ਹਾ ਕੀ ਕਹਿੰਦੇ ਸਾਨੂੰ ਨਹੀਂ ਪਤਾ, ਪਰ ਅੱਗੇ ਤੋਂ ਮਨ ਟੁੱਟ ਗਿਆ ਕਿ ਅੱਗੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਅਗਰ ਕੋਈ ਪਰਿਵਾਰ ਹੋਣਗੇ ਤਾਂ 100 ਵਾਰੀ ਸਾਨੂੰ ਸੋਚਣਾ ਪੈਣਾ ਖੜਨ ਵਾਸਤੇ।
ਨਹੀਂ, ਦੇਖੋ, ਭਾਨਾ ਸਿੱਧੂ ਦਾ ਜਿਹੜਾ ਬਿਆਨ ਹੈ ਉਹ 101% ਸਹੀ ਹੈ। ਜਿਹੜਾ ਬਿਆਨ ਭਾਨਾ ਸਿੱਧੂ ਨੇ ਆਪਣੇ ਤਨੋਂ ਮਨੋਂ ਸਾਰਾ ਜ਼ੋਰ ਲਾ ਕੇ ਜਿਹੜੀ ਹੈ ਇਸ ਐਕਸ਼ਨ ਕਮੇਟੀ ਦੀ ਕੰਮ ਕੀਤਾ, ਉਹ ਸੰਘਰਸ਼ੀ ਯੋਧਾ ਵੀ ਹੈ ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹਨੂੰ ਦਗਾ ਕਰਨਾ, ਮੈਂ ਇਹਨੂੰ ਦਗਾ ਕਹੂੰਗਾ ਬੜਾ ਵੱਡਾ। ਜਿਹੜੀ ਐਕਸ਼ਨ ਕਮੇਟੀ ਹੈ ਇਸ ਤਰੀਕੇ ਨਾਲ ਇੱਕ ਵੱਡਾ ਧੋਖਾ ਹੈ ਜਿਹੜਾ ਕਿ ਲੋਕਤੰਤਰ ਦੇ ਲਈ, ਜਮਹੂਰੀਅਤ ਦੇ ਲਈ ਬੜਾ ਵੱਡਾ ਖਤਰਾ ਹੈ। ਜਿਹੜਾ ਜਿਸ ਢੰਗ ਨਾਲ ਪਰਿਵਾਰ ਨੇ ਕੰਮ ਕੀਤਾ ਉਹ ਨਹੀਂ ਸੀ ਕਰਨਾ ਚਾਹੀਦਾ। ਮੈਂ ਕੋਈ ਵਿਕਣ ਦਾ ਜਾਂ ਹੋਰ ਅਜਿਹਾ ਕੋਈ ਇਲਜ਼ਾਮ ਨਹੀਂ ਲਾਉਂਦਾ, ਪਰੰਤੂ ਇਹ ਕਮਜ਼ੋਰੀ ਕਰਕੇ ਹੋਇਆ ਜਾਂ ਹੋਰ ਹੋਇਆ, ਪਰ ਸਮਝੌਤਾ ਹੋਇਆ।
ਸਿਆਸੀ ਦਬਾਅ ਲੱਗਦਾ?
ਹੈਂ ਜੀ?
ਸਿਆਸੀ ਦਬਾਅ ਲੱਗਦਾ?
ਦੇਖੋ ਜੀ, ਕੁਛ ਵੀ ਹੋ ਸਕਦਾ, ਮੇਰੇ ਕੋਲ ਕੋਈ ਐਵੀਡੈਂਸ ਨਹੀਂ ਹੈ ਸਿੱਧਾ। ਜੇ ਮੈਂ ਸ਼ਾਇਦ ਦੇ ਪੱਖ ਤੇ ਕਹਾਂ, ਮੈਂ ਉਹੀ ਕਹਿ ਵੀ ਮੈਨੂੰ ਰਾਤ ਨੂੰ ਸੁਪਨਾ ਆਇਆ ਸੀ ਜਾਂ ਮੈਂ ਸੁਣੀ ਸੁਣਾਈ ਗੱਲ ਕਹਿ ਦਾਂ, ਪਰੰਤੂ ਇੱਕ ਗੱਲ ਸਪਸ਼ਟ ਹੈ ਵੀ ਸਮਝੌਤਾ ਹੋਇਆ ਤੇ ਜਿਹੜਾ ਇਹ ਸਮਝੌਤਾ ਹੋਇਆ ਇਹ ਨਾ ਪਰਿਵਾਰ ਦੇ ਹਿੱਤਾਂ 'ਚ ਸੀ, ਨਾ ਇਲਾਕੇ ਦੇ ਹਿੱਤਾਂ 'ਚ ਸੀ, ਨਾ ਲੋਕਤੰਤਰ ਦੇ ਹਿੱਤਾਂ ਵਿੱਚ ਸੀ ਤੇ ਨਾ ਹੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ ਜਿਹੜੇ ਹੈਗੇ ਆ ਉਹਨਾਂ ਦੇ ਹਿੱਤ ਵਿੱਚ ਸੀ।
ਸੁਖਵਿੰਦਰ ਕਲਕੱਤੇ ਨਾਲ ਤੁਹਾਡੀ ਸਾਂਝ ਬਹੁਤ ਸੀ। ਤੁਸੀਂ ਗੱਲਾਂ ਆਪਾਂ ਕਰ ਰਹੇ ਸੀ ਜਦੋਂ ਤੁਸੀਂ ਕਹਿੰਦੇ ਸੀ ਕਿ ਉਹਨਾਂ ਦੇ ਸਾਰੇ ਕੇਸ ਲਗਭਗ ਤੁਸੀਂ ਵੇਖਦੇ ਹੋ। ਮਤਲਬ ਕਿਹੋ ਜਿਹਾ ਇਨਸਾਨ ਸੀ ਉਹ ਔਰ ਬਹੁਤ ਗਰੀਬ ਗੁਰਬਿਆਂ ਦੇ ਨਾਲ ਖੜਨ ਵਾਲਾ ਸੀ, ਅਗਾਂਹ ਵਧੂ ਪ੍ਰੋਗਰੈਸਿਵ ਥਿੰਕਿੰਗ ਸੀ ਉਸ ਮੁੰਡੇ ਦੀ ਔਰ ਬਹੁਤ ਵਿਕਾਸ ਕੀਤਾ ਉਹਨੇ, ਕੰਮ ਸੋਹਣਾ ਕੀਤਾ ਹੈਗਾ, ਠੀਕ ਹੈ ਨਾ। ਫਿਰ ਇਸ ਸਾਰੇ ਜਿਹੜੇ ਮਰਡਰ ਨੂੰ, ਇਸ ਸਾਰੇ ਘਟਨਾਕ੍ਰਮ ਨੂੰ ਬਹੁਤ ਸਾਰੇ ਲੋਕ ਸਿਆਸੀ ਕਤਲ ਕਹਿ ਰਹੇ ਨੇ ਵੀ ਇੱਕ ਸਿਆਸੀ ਜਿਹੜਾ ਹੈਗਾ ਉਹ ਲੋਕਾਂ ਦੇ ਅੱਖਾਂ 'ਚ ਚੁੱਭਦਾ ਸੀ, ਸਵਾਲ ਕਰਦਾ ਸੀ, ਸੱਤਾ ਨੂੰ ਰੜਕਦਾ ਸੀ। ਕਿਵੇਂ ਵੇਖਦੇ ਹੋ ਸਾਰਾ?
ਦੇਖੋ ਜੀ, ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਇੱਕ ਯੋਧਾ, ਸਮਰਪਿਤ ਤੇ ਸੰਤ ਸਿਪਾਹੀ ਸੀ ਔਰ ਜਿਸ ਨਿਰਸਵਾਰਥ ਹੋ ਕੇ ਜਿਸ ਤਰ੍ਹਾਂ ਉਹਨੇ ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਲਈ ਲੜਿਆ, ਲੋਕਾਂ ਲਈ ਸੰਘਰਸ਼ ਕੀਤਾ ਹੈ, ਲੋਕਾਂ ਲਈ ਯੁੱਧ ਕੀਤਾ ਹੈ, ਉਹ ਇੱਕ ਇਤਿਹਾਸਕ, ਉਸ ਨੂੰ ਸਾਰਾ ਇਲਾਕਾ ਮੰਨਦਾ ਹੈ ਕਿ ਉਹ ਜਿਹੜਾ ਸੀਗਾ ਅਜਿਹਾ ਇਨਸਾਨ ਸੀ ਕਿ ਸਟੀਲ ਨੂੰ ਭਾਵੇਂ ਕੱਟਿਆ ਜਾ ਸਕਦਾ ਸੀ, ਉਸ ਨੂੰ ਕੱਟਿਆ ਨਹੀਂ ਜਾ ਸਕਦਾ। ਉਸ ਨੇ ਗਰੀਬਾਂ ਦੀ ਮਦਦ ਵੀ ਕੀਤੀ, ਲੋੜਵੰਦਾਂ ਦੀ ਵੀ ਕੀਤੀ, ਸੰਘਰਸ਼ ਵੀ ਕੀਤਾ ਤੇ ਪੂਰੇ ਸਮਰਪਿਤ ਭਾਵਨਾ ਦੇ ਨਾਲ ਜਿਹੜਾ ਹੈ ਇਸ ਸੰਘਰਸ਼ ਨੂੰ ਉਸਨੇ ਆਪਣਾ ਖੂਨ ਵੀ ਦਿੱਤਾ, ਪਸੀਨਾ ਵੀ ਦਿੱਤਾ, ਆਪਦਾ ਸਾਰੀ ਜ਼ਿੰਦਗੀ ਵੀ ਦਿੱਤੀ ਤੇ ਅਖੀਰ 'ਚ ਉਹ ਇਸੇ ਸੰਘਰਸ਼ ਕਰਕੇ ਜਿਹੜਾ ਹੈ ਉਹ ਸ਼ਹੀਦ ਹੋ ਗਿਆ। ਮੈਂ ਤਾਂ ਉਸ ਨੂੰ ਸ਼ਹੀਦ ਕਹੂੰਗਾ ਕਿ ਉਹਦਾ ਬੜਾ ਵੱਡਾ ਰੁਤਬਾ ਸੀ ਤੇ ਸ਼ਹੀਦ ਸੀ ਤੇ ਬੜੀ ਵੱਡੀ ਉਸ ਦੀ ਪ੍ਰਾਪਤੀ ਵੀ ਸੀ, ਸੰਘਰਸ਼ ਵੀ ਸੀ। ਇਸ ਲਈ ਅਸੀਂ ਸਾਰੇ ਇਸ ਮਹਾਨ ਸ਼ਖਸੀਅਤ ਦੇ ਜਿਹੜਾ ਇਨਸਾਫ ਲੈਣ ਦੇ ਲਈ ਇਕੱਠੇ ਹੋਏ।
ਬਹੁਤ ਸਾਰੇ ਲੋਕ ਤੁਹਾਡੇ ਇਸ ਸ਼ਬਦ ਨਾਲ ਸਹਿਮਤ ਹੋਣਗੇ, ਬਹੁਤ ਸਾਰੇ ਲੋਕ ਤੁਹਾਡੇ ਇਸ ਸ਼ਬਦ ਨੂੰ ਹੋਰ ਤਰੀਕੇ ਨਾਲ ਲੈਣਗੇ, ਸ਼ਹੀਦੀ ਜਿਹੜਾ ਤੁਸੀਂ ਕਿਹਾ।
ਦੇਖੋ, ਇਹ ਤਾਂ ਸਹਿਮਤ ਹੋਣਾ ਜਾਂ ਨਾ ਸਹਿਮਤ ਹੋਣਾ, ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਜਿਹੜੀ ਹੈਗੀ ਹੈ ਸ਼ੁਰੂ ਤੋਂ ਚੱਲਿਆ। ਵਿਆਪਕ ਤੌਰ ਤੇ ਤਾਂ ਜਿਹੜੇ ਹੈਗੇ ਆ ਵੀ ਸਰਬ ਸਾਂਝੇ ਹੋਣਗੇ, ਤਾਂ ਰੱਬ ਤੇ ਵੀ ਸਹਿਮਤ ਨੇ। ਜੇ ਪਰਮਾਤਮਾ ਦੀ ਹੋਂਦ ਮੰਨੀਏ, ਮੈਂ ਤਾਂ ਇੱਕ ਬਹੁਤ ਛੋਟਾ ਜਿਹਾ ਆਦਮੀ ਹਾਂ, ਪਰਮਾਤਮਾ ਦੀ ਹੋਂਦ ਤੇ ਵੀ ਸਹਿਮਤ ਨੇ। ਉਹ ਤਾਂ ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਵੀ ਸਹਿਮਤ ਨੇ, ਜਿਨ੍ਹਾਂ ਨੂੰ ਸਾਰੀ ਦੁਨੀਆ ਮੰਨਦੀ ਹੈ। ਇਹਦੇ ਲਈ ਮੈਂ ਕਹਾਂ ਵੀ ਰਾਜਦੇਵ ਸਿੰਘ ਖਾਲਸਾ ਨੂੰ ਸਾਰੇ ਮੰਨ ਲੈਣਗੇ, ਦੇਖੋ ਇਹ ਤਾਂ ਗੱਲ ਜਿਹੜੀ ਹੈ ਮੇਰੇ ਵੱਲੋਂ ਬੇਹੂਦਾ ਹੀ ਹੈ। ਜੇ ਮੈਂ ਇਹੋ ਜਿਹਾ ਕੋਈ ਦਾਅਵਾ ਕਰਦਾ ਵੀ ਮੈਂ ਜਿਹੜਾ ਹੈ ਸਰਬ ਪ੍ਰਵਾਨਿਤ ਹੈ, ਸੋ ਮੈਂ ਤਾਂ ਇਹ ਦਾਅਵਾ ਕਰਦਾ ਹੀ ਨਹੀਂ ਵੀ ਮੇਰੀ ਗੱਲ ਨਾਲ ਕੋਈ ਸਹਿਮਤ ਹੋਊਗਾ ਜਾਂ ਨਹੀਂ ਸਹਿਮਤ ਹੋਊਗਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਕਿ ਸਾਡੀ ਜਿਹੜੀ 21 ਮੈਂਬਰੀ ਕਮੇਟੀ ਸੀ, ਉਹ ਸਾਰੇ ਇਸ ਗੱਲ ਤੇ ਸਹਿਮਤ ਸੀ।
ਅੱਛਾ।
ਹਾਂ, ਉਹ ਜਿਹੜੇ 21 ਮੈਂਬਰੀ ਕਮੇਟੀ ਕੋਈ ਮਤਭੇਦ ਨਹੀਂ, ਭਾਵੇਂ ਉਹ ਕਿਸੇ ਪਾਰਟੀ ਦਾ ਹੋਵੇ, ਕਿਉਂਕਿ ਅਸੀਂ ਪਾਰਟੀ ਦੇ ਆਧਾਰ ਤੇ ਜਿਹੜੀ ਹੈ ਨਾ ਹੀ ਕਮੇਟੀ ਬਣਾਈ, ਨਾ ਇਹ ਕਿਸੇ ਰਾਜਨੀਤਿਕ ਪਾਰਟੀ ਦੇ ਆਧਾਰ ਤੇ ਜਾਂ ਉਹਦੇ ਕਿੰਨੀ ਇਸ ਨੇ ਕਮੇਟੀ ਨੇ ਲੜਾਈ ਲੜੀ। ਇਹਨੇ ਬੜੀ ਨਿਰਪੱਖਤਾ ਨਾਲ ਤੇ ਸਮਰਪਿਤ ਭਾਵਨਾ ਨਾਲ ਲੜੀ ਤੇ ਬੇਮਿਸਾਲ ਜਿਹੜੀ ਸਾਡੀ ਏਕਤਾ ਸੀ।
ਕਹਿੰਦੇ ਕਮੇਟੀ ਸਰਕਾਰ ਨੂੰ ਝੁਕਾਉਣ ਤੇ ਜਾਂ ਪ੍ਰਸ਼ਾਸਨ ਤੋਂ ਮੰਗਾਂ ਮਨਾਉਣ ਤੇ ਬਹੁਤ ਨੇੜੇ ਪਹੁੰਚ ਗਈ ਸੀ।
ਨੇੜੇ ਨਹੀਂ ਜੀ, ਮੰਗਾਂ ਮੰਨ ਲਈਆਂ ਜੇ ਉਸੇ ਸਮੇਂ ਪਰਿਵਾਰ ਵੱਲੋਂ ਸਮਝੌਤਾ ਨਾ ਕੀਤਾ ਜਾਂਦਾ। ਨੇੜੇ ਨਹੀਂ ਪਹੁੰਚੀ ਸੀ, ਲਗਭਗ ਮੁਕੰਮਲ ਹੋ ਗਿਆ। ਨੇੜੇ ਪਹੁੰਚਣਾ ਇੱਕ ਹੋਰ ਗੱਲ ਹੁੰਦੀ ਹੈ। ਉਹ ਉੱਥੇ ਮੰਨ ਗਏ ਸੀ, ਪਰੰਤੂ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਕਿ ਪਰਿਵਾਰ ਵਿਚਰ ਰਿਹਾ, ਪਰਿਵਾਰ ਹਿੱਲ ਰਿਹਾ, ਜਿਹੜੇ ਉਸ ਦੇ ਨਾਲ ਪਰਿਵਾਰ ਨੂੰ ਜਿਹੜੇ ਲਾਏ ਹੋਏ ਸੀ, ਉਹ ਭਾਵੇਂ ਕਿਸੇ ਮਹਿਕਮੇ ਦੇ ਸੀ ਜਾਂ ਰਾਜਨੀਤਿਕ ਸੀ, ਤੇ ਉਹ ਜਿੱਤੀ ਹੋਈ ਬਾਜੀ ਜਿਹੜੀ ਸ਼ਾਹ ਮੁਹੰਮਦ ਨੇ ਲਿਖਿਆ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਇੱਕ ਸਰਕਾਰ ਬਾਝੋਂ,
ਉਹ ਸਰਕਾਰ ਸਾਡੀ ਜਿਹੜੀ ਸੀ ਉਹ ਪਰਿਵਾਰ ਸੀ। ਉਹਦੇ ਬਾਅਦੋਂ ਜਦੋਂ ਉਹਨਾਂ ਨੇ ਸਾਡੇ ਤੋਂ ਹਮਾਇਤ ਜਿਹੜੀ ਹੈ ਉਹ ਵਾਪਸ ਲੈ ਲਈ, ਪ੍ਰਸ਼ਾਸਨ ਨਾਲ ਜਿਹੜਾ ਸਮਝੌਤਾ ਕਰ ਲਿਆ, ਇੱਕ ਜਿੱਤੀ ਹੋਈ ਬਾਜੀ ਜਿਹੜੀ ਲੋਕ ਜਿੱਤੇ ਸੀ। ਇਹ ਨਹੀਂ ਮੈਂ ਕਹਿ ਸਕਦਾ ਵੀ ਮੈਂ ਜਿੱਤਿਆ ਸੀ ਜਾਂ ਅਸੀਂ 21 ਮੈਂਬਰ ਜਿੱਤੇ ਸੀ, ਪਰੰਤੂ ਉਹ ਜਿਹੜੇ ਸੀਗੇ ਉਹ ਲੋਕ ਜਿੱਤੇ ਸੀ, ਇੱਕ ਲੋਕ ਸੰਘਰਸ਼ ਜਿੱਤਿਆ ਸੀ, ਉਸ ਨੂੰ ਮਿੱਟੀ ਵਿੱਚ ਮਿਲਾਤਾ ਪਰਿਵਾਰ ਨੇ।
ਬਾਅਦ ਚ ਰਾਬਤਾ ਨਹੀਂ ਹੋਇਆ ਪਰਿਵਾਰ ਨਾਲ? ਇਹ ਕੱਲ੍ਹ ਦੀ ਗੱਲ ਆ, ਬਾਅਦ ਚ ਪਰਿਵਾਰ ਨਾਲ
ਨਹੀਂ ਜੀ, ਜਦੋਂ ਮੈਂ ਬੋਲ ਰਿਹਾ ਸੀ ਉਹ ਕੋਲ ਹੀ ਖੜੇ ਸੀ, ਰਾਬਤਾ ਕਾਹਦਾ ਕਰਨਾ ਸੀ? ਉਹਨਾਂ ਦੀ ਹਾਜ਼ਰੀ 'ਚ ਮੈਂ ਬੋਲਿਆ। ਹਾਂ, ਉਹਨਾਂ ਦੀ ਹਾਜ਼ਰੀ 'ਚ ਕੋਲੇ ਖੜੇ ਸੀ। ਇਹ ਕੋਈ ਲੁਕ ਛਿਪ ਕੇ ਤਾਂ ਹੋਇਆ ਨਹੀਂ ਵੀ ਅੱਡ ਪ੍ਰੈਸ ਨੂੰ ਬਿਆਨ ਦਿੱਤਾ। ਮੈਂ ਜਨਤਾ ਦੇ ਸਾਹਮਣੇ ਬੋਲਿਆ। ਜਦੋਂ ਮੇਰਾ ਭਾਸ਼ਣ ਖਤਮ ਹੋਇਆ, ਨਾਲ ਦੀ ਨਾਲ ਸਾਰੀ ਜਨਤਾ ਉੱਠ ਕੇ ਖੜੀ ਹੋ ਗਈ। ਮੈਂ ਤਾਂ ਨਹੀਂ ਐਲਾਨ ਕਰਿਆ ਸੀ ਵੀ ਧਰਨਾ ਸਮਾਪਤ ਹੋ ਗਿਆ, ਉਹ ਆਪ ਹੀ ਸਮਾਪਤ ਹੋ ਗਿਆ। ਜਦੋਂ ਕਿਹਾ ਵੀ ਗੱਲ ਖਤਮ ਹੋ ਗਈ, ਪਹਿਲਾਂ ਰੌਲਾ ਪੈ ਰਿਹਾ ਸੀ ਵੀ ਪਰਿਵਾਰ ਜਿਹੜਾ ਹੈ ਉਹਦੇ ਨਾਲ ਇਹਦਾ ਪ੍ਰਸ਼ਾਸਨ ਨਾਲ ਰਲ ਗਿਆ, ਸਮਝੌਤਾ ਕਰ ਲਿਆ, ਪਰ ਉਹ ਕਹਿੰਦੇ ਵੀ ਅਸੀਂ ਕਿਸੇ ਦੇ ਮੂੰਹ ਤੋਂ ਸੁਣੀ। ਪਰ ਜਿਹੜੀ ਐਕਸ਼ਨ ਕਮੇਟੀ ਹੈ ਉਹਦਾ ਹਰੇਕ ਮੈਂਬਰ ਬੜੀ ਇਮਾਨਦਾਰੀ ਨਾਲ ਤੇ ਸਮਰਪਿਤਤਾ ਦੇ ਨਾਲ ਉਸਨੇ ਆਪਦੀ ਭੂਮਿਕਾ ਨਿਭਾਈ ਹੈ। ਤੇ ਮੈਨੂੰ ਇਸ ਗੱਲ ਤੇ ਬੜਾ ਮਾਣ ਹੈ ਵੀ ਸਾਰੀ ਜਿਹੜੀ ਐਕਸ਼ਨ ਕਮੇਟੀ ਉਹ ਇਕੱਠੀ ਸੀ। ਐਕਸ਼ਨ ਕਮੇਟੀ 'ਚੋਂ ਕੋਈ ਨੁਕਤਾਚੀਨੀ ਨਹੀਂ ਸੀ, ਕੋਈ ਆਲੋਚਨਾ ਨਹੀਂ ਸੀ, ਸਾਰੇ ਇੱਕੋ ਮਤ। ਇਹ ਬੜੀ ਵੱਡੀ ਜਿਹੜੀ ਪ੍ਰਾਪਤੀ, ਇਹ ਪ੍ਰਾਪਤੀ ਅਸੀਂ ਬੜੀ ਵੱਡੀ ਕਰ ਲਈ। ਅਸੀਂ ਜਿਹੜੀ ਉਹ ਐਕਸ਼ਨ ਕਮੇਟੀ ਹੈ ਉਹਨੂੰ ਲੋਕ ਘੋਲ ਐਕਸ਼ਨ ਕਮੇਟੀ 'ਚ ਬਦਲਤਾ। ਉਹ ਬੇਸ਼ੱਕ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲਕਾਂਡ ਦੀ ਕਮੇਟੀ ਨਹੀਂ ਰਹੀ, ਪਰੰਤੂ ਉਹ ਕੋਈ ਵੀ ਸੰਘਰਸ਼ ਹੋਊਗਾ ਇਲਾਕੇ ਦੇ ਵਿੱਚ ਉਹ ਬਿਲਕੁਲ
ਮਤਲਬ ਜਿਹੜੀ ਕਮੇਟੀ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣ ਵਾਸਤੇ ਬਣਾਈ ਸੀ 21 ਮੈਂਬਰੀ, ਉਹ ਹੁਣ ਪਰਮਾਨੈਂਟਲੀ ਐਕਟਿਵ ਹੋ ਗਈ ਆ। ਇਨ ਫਿਊਚਰ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਧੱਕਾ ਹੋਊ ਜਾਂ ਕੋਈ ਹੋਰ ਮਸਲੇ ਹੋਣਗੇ, ਉਹ ਕਮੇਟੀ ਐਜ਼ it is ਉਹਨਾਂ ਤੇ ਸੰਘਰਸ਼ ਕਰੂ,
ਉਹਨਾਂ ਤੇ ਸੰਘਰਸ਼ ਕਰੂ। ਤੇ ਕਮੇਟੀ ਦੀ ਜਿਹੜੀ ਏਕਤਾ ਉਹ ਬੜੀ ਵੱਡੀ ਹੈ ਤੇ ਕਮੇਟੀ ਬਿਲਕੁਲ ਕਿਸੇ ਰਾਜਨੀਤਿਕ ਪਾਰਟੀ ਦੀ ਹਮਾਇਤ ਨਹੀਂ ਕਰੂ, ਕਿਸੇ ਰਾਜਨੀਤੀ ਦਾ ਜਿਹੜਾ ਹੈਗਾ ਉਹ ਨਹੀਂ ਬੁਲਾਰੇ ਨਹੀਂ ਬਣਨਗੇ। ਉਹ ਕਮੇਟੀ ਦੀ ਕੋਈ ਰਾਜਨੀਤੀ ਕਿਸੇ ਪਾਰਟੀ 'ਚ ਹੋਵੇ, ਉਹ ਆਜ਼ਾਦੀ ਹੈ।
ਪੁਰਾਣੇ ਮਸਲਿਆਂ ਦੇ ਵਿੱਚ ਆਪਾਂ ਦੇਖਿਆ ਬਹੁਤ ਸਾਰੇ ਲੋਕ ਕਮੇਟੀਆਂ ਤੇ ਉਂਗਲ ਉਠਾਉਂਦੇ ਹੁੰਦੇ ਆ, ਸਵਾਲ ਖੜ੍ਹੇ ਕਰਦੇ ਹੁੰਦੇ ਆ ਵੀ ਇਹੋ ਜਿਹੇ ਮਸਲਿਆਂ ਦੇ ਵਿੱਚ ਕਮੇਟੀਆਂ ਵਿਕ ਜਾਂਦੀਆਂ, ਕਮੇਟੀਆਂ ਆਪਣੇ ਇਮਾਨ ਤੇ ਖਰੀਆਂ ਨਹੀਂ ਉਤਰਦੀਆਂ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਬਜਾਏ ਉਹ ਪ੍ਰਸ਼ਾਸਨ ਵੱਲ ਜਾਂ ਸਰਕਾਰ ਵੱਲ ਝੁਕ ਜਾਂਦੀਆਂ ਹੁੰਦੀਆਂ, ਪਰ ਇੱਥੇ ਉਲਟ ਹੋਇਆ।
ਹਾਂ, ਇੱਥੇ ਬਿਲਕੁਲ ਉਹ ਤਾਂ ਕਮੇਟੀ ਤਾਂ ਮੈਂ
ਕੀ ਕਮੇਟੀ ਤੇ ਯਕੀਨ ਨਹੀਂ ਰਿਹਾ ਫਿਰ ਪਰਿਵਾਰ ਨੂੰ?
ਨਹੀਂ ਜੀ, ਪਰਿਵਾਰ ਨੂੰ ਤਾਂ ਜਿਹੜਾ ਹੁੰਦਾ ਪਰਿਵਾਰ ਨੇ ਯਕੀਨ ਲੋਕਾਂ ਦਾ ਹਾਸਲ ਕਰਨਾ ਹੁੰਦਾ, ਪਰਿਵਾਰ ਦਾ ਯਕੀਨ ਨਹੀਂ, ਲੋਕਾਂ ਨੂੰ ਤਾਂ ਕਮੇਟੀ ਤੇ ਯਕੀਨ ਸੀ, ਪਰ ਪਰਿਵਾਰ ਤੋਂ ਬਿਨਾਂ ਸੰਘਰਸ਼ ਨਹੀਂ ਲੜਿਆ ਜਾ ਸਕਦਾ ਸੀ। ਜੇ ਉਹ ਸੰਸਕਾਰ ਕਰਦੇ ਸੀ, ਲਾਸ਼ ਨਹੀਂ ਰੱਖਦੇ ਸੀ, ਉੱਥੇ ਦਸਤਖਤ ਉਹਨਾਂ ਦੇ ਹੋਣੇ ਸੀ, ਉਹ ਕਮੇਟੀ ਦੇ ਦਸਤਖਤ ਨਹੀਂ ਹੋਣੇ ਸੀ। ਜਿਹੜਾ ਬਿਆਨ ਲਿਖਿਆ ਜਾਣਾ ਸੀ ਉੱਥੇ ਉਹਨਾਂ ਦੇ ਦਸਤਖਤ ਹੋਣੇ ਸੀ, ਜਿਹੜਾ ਕੇਸ ਚੱਲਣਾ ਸੀ ਉੱਥੇ ਉਹਨਾਂ ਦੇ ਦਸਤਖਤ ਹੋਣੇ ਸੀ, ਉਹ ਸਾਡੇ ਦਸਤਖਤ ਨਹੀਂ ਹੋਣੇ ਸੀ। ਜੇ ਸਾਡੇ ਦਸਤਖਤਾਂ 'ਤੇ ਚੱਲਦਾ ਹੁੰਦਾ ਫਿਰ ਅਸੀਂ ਪਰਿਵਾਰ ਨੇ 100 ਵਾਰੀ ਕਿਹਾ ਹੁੰਦਾ, ਅਸੀਂ ਫਿਰ ਵੀ ਸ਼ੁਰੂ ਰੱਖਦੇ। ਸੋ ਪਰਿਵਾਰ ਨੂੰ ਸਾਡੇ 'ਤੇ ਭਰੋਸਾ ਨਹੀਂ ਰਿਹਾ, ਜਾਂ ਤਾਂ ਉਹ ਜਿਹੜਾ ਹੈਗਾ ਪਰਿਵਾਰ ਨੂੰ ਦਰਅਸਲ ਜਿਹੜਾ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਸ਼ਹਾਦਤ 'ਤੇ ਹੀ ਭਰੋਸਾ ਨਹੀਂ ਰਿਹਾ। ਜੇ ਪਰਿਵਾਰ ਨੂੰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਸ਼ਹਾਦਤ 'ਤੇ ਭਰੋਸਾ ਹੁੰਦਾ ਤਾਂ ਸਾਡੇ 'ਤੇ ਭਰੋਸਾ ਆਪ ਹੀ ਕਾਇਮ ਰਹਿਣਾ ਸੀ। ਜਦੋਂ ਮੁੱਢਲੇ ਤੇ ਬੁਨਿਆਦੀ ਜਿਹੜਾ ਸੀਗਾ, ਜਿਹਦੇ ਥੱਲੇ ਸਾਰੀ ਇਹ ਇਮਾਰਤ ਖੜ੍ਹੀ ਹੈ, ਉਹ ਸਾਹਮਣਿਆਂ ਨੂੰ ਹੀ ਉਸ ਨਾਲ ਵਿਸ਼ਵਾਸ ਰਿਹਾ ਤੇ ਪਰਿਵਾਰ ਤੇ ਵਿਸ਼ਵਾਸ ਮਹੱਤਤਾ ਕੀ ਰੱਖਦਾ ਵੀ ਪਰਿਵਾਰ ਨੂੰ ਵਿਸ਼ਵਾਸ ਨਹੀਂ ਰਿਹਾ ਜਾਂ ਹੋਰ ਨਹੀਂ ਰਿਹਾ, ਲੋਕਾਂ ਨੂੰ ਪਰਿਵਾਰ ਤੇ ਵਿਸ਼ਵਾਸ ਨਹੀਂ ਰਿਹਾ, ਉਹ ਤਾਂ ਗੱਲ ਸਿੱਧੀ ਹੈ। ਤੇ ਪਰਿਵਾਰ ਨੂੰ ਸਾਡੇ ਤੇ ਵਿਸ਼ਵਾਸ ਨਹੀਂ ਰਿਹਾ, ਇਹ ਤਾਂ ਮਸਲਾ ਹੀ ਨਹੀਂ। ਉਹ ਤਾਂ ਕਹਿੰਦੇ ਅਸੀਂ ਲੜਨਾ ਹੀ ਨਹੀਂ, ਅਸੀਂ ਸੰਘਰਸ਼ ਹੀ ਨਹੀਂ ਕਰਨਾ, ਧਰਨਾ ਹੀ ਖਤਮ ਕਰਨਾ, ਅਸੀਂ ਜਿਹੜਾ ਹੈਗਾ ਉਹ ਸੰਸਕਾਰ ਕਰਕੇ ਹੋਇਆ ਬਸ ਭੋਗ ਪਾਉਣਾ।
ਅੱਛਾ। ਇੱਕ ਹੋਰ ਇਸ ਸਾਰੇ ਸਿਨੈਰੀਓ ਦੇ ਵਿੱਚ ਦੇਖਣ ਨੂੰ ਮਿਲਿਆ, ਇੱਕ ਇੰਨੇ ਨੌਜਵਾਨ ਦਾ ਕਤਲ ਹੋਇਆ, ਉਸ ਤੋਂ ਬਾਅਦ ਇੰਨੇ ਦਿਨ ਸੰਘਰਸ਼ ਚੱਲਿਆ, ਸੱਤਾ ਧਿਰ ਦਾ ਕੋਈ ਵੀ MLA, MP, ਮੀਤ ਹੇਅਰ ਨੇ ਇੱਥੋਂ ਹੋਰ ਵੀ ਉਹ ਇੱਥੇ ਦੁੱਖ ਵੰਡਾਉਣ ਜਾਂ ਹਾਅ ਦਾ ਨਾਅਰਾ ਮਾਰਨ ਵੀ ਨਹੀਂ ਆਏ ਪਰਿਵਾਰ ਨਾਲ। ਤੁਸੀਂ ਦੇਖੇ ਹੋਣ ਤਾਂ ਦੱਸ ਦਿਓ।
ਹਾਂ ਬਿਲਕੁਲ ਜੀ, ਉਹ ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਹੈਗਾ ਉਹ ਸਬੂਤ ਹੈ, ਇੱਕ ਬੜਾ ਵੱਡਾ ਜਿਹੜਾ ਹੈ ਐਵੀਡੈਂਸ ਹੈ ਆਪਣੇ ਆਪ ਦੇ ਵਿੱਚ, ਉਹ ਹਕੀਕਤ ਨੂੰ ਜ਼ਾਹਰ ਕਰਦਾ ਤੇ ਸਾਰਿਆਂ ਦੇ ਸਾਹਮਣੇ ਜਿਹੜਾ ਹੈ ਉਹ ਸਾਫ਼ ਹੋ ਗਿਆ।
ਕਹਿੰਦੇ ਅਸੀਂ ਪਿੰਡ ਵਾਲਿਆਂ ਨਾਲ ਗੱਲ ਕਰ ਰਹੇ ਸੀ ਜਦੋਂ ਇੱਕ ਵਾਰ ਉੱਥੇ ਆਏ ਸੀ ਕਵਰੇਜ ਕਰਨ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਨੂੰ ਇੱਕ ਵਾਰ ਜਦੋਂ ਇੱਥੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਜੀ ਹੋਇਆ ਕਰਦੇ ਸੀ, ਉਸ ਵਕਤ ਉਹ ਸਰਪੰਚ ਹੁੰਦੇ ਸੀ ਪਿੰਡ ਦੇ, ਤੇ ਉਹਨਾਂ ਨੇ ਪੰਚਾਇਤ ਘਰ ਬਣਾਇਆ ਸੀ। ਉਸੇ ਪੰਚਾਇਤ ਘਰ ਦੇ ਵਿੱਚ ਖੜ੍ਹ ਕੇ ਉਸ ਵੇਲੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ ਭਗਵੰਤ ਮਾਨ ਜੀ ਨੇ ਥਾਪੀ ਦਿੱਤੀ ਸੀ ਕਿ ਨੌਜਵਾਨ ਸਰਪੰਚ ਹੋਣ ਤਾਂ ਇਹੋ ਜਿਹੇ ਹੋਣ।
ਬਿਲਕੁਲ ਸਹੀ ਹੈ ਜੀ, ਇਹ ਬਿਲਕੁਲ 100% ਜਿਹੜੀ ਹੈ ਸਹੀ ਹੈ, ਬਿਲਕੁਲ ਸਹੀ। ਉਹ ਤਾਂ ਬਹੁਤ ਜ਼ਬਰਦਸਤ ਯੋਧਾ ਸੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ।
ਪਰ ਜਦੋਂ ਕਲਕੱਤਾ ਦਾ ਕਤਲ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਤੋਂ ਇੱਕ ਅਫਸੋਸਜਨਕ ਟਵੀਟ ਵੀ ਨਹੀਂ ਹੁੰਦਾ।
ਹਾਂ ਬਿਲਕੁਲ ਨਹੀਂ, ਕੋਈ ਗੱਲ ਵੀ ਨਹੀਂ ਕਰੀ ਵੀ ਕੋਈ ਇਹ ਗੱਲ ਉਹ ਬੋਲਣੇ ਯੋਗ ਨਹੀਂ ਸਮਝੇ।
ਬਸ
ਅੱਛਾ, ਜਿਵੇਂ ਹੁਣ ਕਮੇਟੀ ਆ, ਪਰਿਵਾਰ ਨੇ ਸੰਸਕਾਰ ਕਰਤਾ, ਹੁਣ ਚਲੋ ਮਸਲਾ ਇਹ ਜਿਹੜਾ ਠੰਡੇ ਬਸਤੇ ਪੈ ਜਾਣਾ, ਪਰ ਜਿਹੜੀ ਕਮੇਟੀ ਬਣੀ ਸੀ, ਕਮੇਟੀ ਦੇ ਵਿੱਚ ਤੁਸੀਂ ਵੀ ਬਹੁਤ ਵਾਰ ਉੱਥੇ ਸਟੇਜਾਂ ਤੇ ਬੋਲਿਆ, ਹੋਰ ਬਹੁਤ ਸਾਰੇ ਬੁਲਾਰੇ ਬਹੁਤ ਉਹਨਾਂ ਨੇ ਤੱਤੇ ਸ਼ਬਦ ਬੋਲੇ ਨੇ, ਬਹੁਤ ਉਹਨਾਂ ਨੇ ਕੁਝ ਇੱਥੋਂ ਦੇ ਵਿਧਾਇਕ ਬਾਰੇ ਬੋਲੇ, ਬਹੁਤ ਸੱਤਾ ਧਿਰ ਬਾਰੇ ਬੋਲੇ। ਭਵਿੱਖ ਦੇ ਵਿੱਚ ਉਹਨਾਂ ਨਾਲ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਜ਼ੋਰ ਅਜਮਾਈ ਹੋ ਸਕਦਾ ਹੈਗਾ ਸੱਤਾ ਧਿਰ ਵੱਲੋਂ?
ਦੇਖੋ ਜੀ, ਇਹ ਤਾਂ
ਨਤੀਜੇ ਦੇਖਣੇ ਪੈ ਸਕਦੇ ਆ।
ਸੱਤਾ ਧਿਰ ਨੂੰ ਪਤਾ ਹੋਊਗਾ ਵੀ ਜ਼ੋਰ ਅਜ਼ਮਾਈ ਕਰਨਾ ਚਾਹੁੰਦੇ ਆ ਜਾਂ ਉਹ ਕੋਈ ਇਹੋ ਜਿਹਾ ਜਿਹੜੇ ਗੈਰ ਕਾਨੂੰਨੀ ਗੱਲ ਕਰਨਾ ਚਾਹੁੰਦੇ ਆ, ਕਿਸੇ ਗੈਰ ਕਾਨੂੰਨੀ ਗੱਲ ਨੂੰ ਕਰਨਗੇ। ਪਰੰਤੂ ਅਸੀਂ 21 ਦੇ 21 ਮੈਂਬਰਾਂ ਨੇ ਸਹੁੰ ਖਾ ਲਈ ਸੀ ਇਸ ਤੋਂ ਪਹਿਲਾਂ ਬਈ ਜਿਹੜੇ ਹੈ ਸਾਨੂੰ ਕੋਈ ਸਾਡੇ 'ਤੇ ਮੁਸੀਬਤ ਆਵੇ ਅਸੀਂ ਝੱਲਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਜਿਹੜਾ ਦੋ ਨੁਕਾਤੀ ਪ੍ਰੋਗਰਾਮ ਜਿਹੜਾ ਮੈਂ ਬੋਲਿਆ ਸੀ, ਮੈਨੂੰ ਅਧਿਕਾਰ ਦਿੱਤਾ ਸੀ ਇਹ ਆਪਣਾ ਐਕਸ਼ਨ ਕਮੇਟੀ ਨੇ ਵੀ ਤੁਸੀਂ ਸਟੇਜ 'ਤੇ ਬੋਲੋ ਤੇ ਦੋਹੇ ਹੱਥ ਖੜ੍ਹੇ ਕਰਾ ਕੇ ਇਹਦੀ ਪ੍ਰਵਾਨਗੀ ਦਿਓ। ਜਿਹਦੇ 'ਚ ਪਹਿਲਾ ਸੀਗਾ ਕਿ ਲਾਭ ਸਿੰਘ ਉਗੋਕੇ ਦਾ ਨਾਂ ਸ਼ਾਮਲ ਕਰਨਾ ਦੋਸ਼ੀਆਂ ਦੀ ਸੂਚੀ 'ਚ। ਦੂਜਾ ਜਿਹੜਾ ਉਸਨੇ ਆਪਦੇ ਕੋਲੋਂ ਪੇਮੈਂਟ ਕੀਤੀ ਸੀ ਪੰਚਾਇਤ ਘਰ ਦੀ ਉਸਾਰੀ ਲਈ ਜਾਂ ਹੋਰ ਵਿਕਾਸ ਦੇ ਕੰਮਾਂ ਲਈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੇ, ਉਹਦੀ ਮਤਲਬ ਜਿਹੜੀ ਹੈ ਪੇਮੈਂਟ ਕਰਾਉਣੀ। ਇਹ ਦੋ ਹੈ ਮੁੱਖ ਮੰਗ ਸਾਡੀ ਜਿਹੜੀ ਹੈ ਸੀ ਉਹ ਲਾਭ ਸਿੰਘ ਉਗੋਕੇ ਦਾ ਜਿਹੜਾ ਸੀਗਾ ਦੋਸ਼ੀਆਂ ਦੀ ਸੂਚੀ ਵਿੱਚ ਨਾਂ ਸ਼ਾਮਲ ਕਰਨਾ। ਉਹ ਕਹਿੰਦੇ ਸੀ ਵੀ ਜਿਹੜੀ ਦੂਜੀ ਗੱਲ ਹੈ ਉਹ ਤਾਂ ਬਾਅਦ ਵਿੱਚ ਕਰੀ ਜਾਊ, ਜਿਹੜੀ ਆਹ ਪਹਿਲੀ ਗੱਲ ਹੈ ਵੀ ਲਾਭ ਸਿੰਘ ਉਗੋਕੇ ਦਾ ਨਾਂ ਸ਼ਾਮਲ ਹੋਵੇ, ਇਹ ਜਿਹੜੀ ਹੈ ਮੁੱਖ ਮੰਗ ਹੈ। ਅਤੇ ਉੱਥੇ ਅਸੀਂ ਹਰ ਮੁਸੀਬਤ ਜਿਹੜੀ ਹੈ ਉਹਦਾ ਜਿਹੜਾ ਅਸੀਂ ਸਹੁੰ ਖਾਧੀ ਸੀ ਅਤੇ ਹੁਣ ਵੀ ਉਹ 21 ਮੈਂਬਰ ਉਹ ਸਹੁੰ 'ਤੇ ਕਾਇਮ ਨੇ।
ਪੇਮੈਂਟ ਦੇਣ ਲਈ ਸਰਕਾਰ ਮੰਨ ਗਈ?
ਹਾਂਜੀ, ਨਹੀਂ ਜੀ, ਪੇਮੈਂਟ ਤਾਂ ਉਹ ਜਿਹੜੀ ਸੀ ਉਹ ਕਹਿੰਦੇ ਸੀ 7.5 ਹੈਗੀ, ਉਹ ਪੇਮੈਂਟ ਤਾਂ ਉਹ ਇਹ ਗੱਲ ਕਹਿ ਰਹੇ ਸੀ ਅਸੂਲੀ ਤੌਰ 'ਤੇ ਵੀ ਜਿਹੜੀ ਪੇਮੈਂਟ ਹੋਣੀ ਉਹ ਤਾਂ ਫਰਮਾਂ ਨੂੰ ਹੋਣੀ ਹੈ।
ਜਿਹੜੀ ਪੇਮੈਂਟ ਉਹਨਾਂ ਨੇ ਆਪਦੇ ਕੋਲ ਲਾਈ ਸੀ।
ਉਹ ਕਹਿੰਦੇ ਸੀ ਬਈ ਸੁਖਵਿੰਦਰ ਸਿੰਘ ਕਲਕੱਤਾ ਨੇ ਆਪਦੀ ਜੇਬ 'ਚੋਂ ਪਹਿਲਾਂ ਹੀ ਪੇਮੈਂਟ ਕਰਤੀ। ਉਹ ਕਹਿੰਦੇ ਵੀ ਪੇਮੈਂਟ ਨਾ ਬੀਬੀ ਮਲਕੀਤ ਕੌਰ ਨੂੰ ਹੋ ਸਕਦੀ ਹੈ, ਨਾ ਪੇਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੂੰ ਹੋ ਸਕਦੀ ਹੈ, ਨਾ ਕਿਸੇ ਹੋਰ ਰਿਸ਼ਤੇਦਾਰ ਨੂੰ ਹੋ ਸਕਦੀ ਹੈ। ਅੱਗੇ ਤੁਸੀਂ ਫਰਮਾਂ ਨੂੰ ਅਸੀਂ ਪੇਮੈਂਟ ਕਰਾਂਗੇ, ਜੇ ਕਰਤੀ ਤਾਂ ਫਿਰ ਤੁਸੀਂ ਉਹਨਾਂ ਤੋਂ ਲੈ ਲਿਓ ਪੈਸੇ। ਉਹ ਤਾਂ ਕੋਈ ਉਹਨੂੰ ਪੇਮੈਂਟ ਕਿੱਥੋਂ ਹੋਣੀ ਸੀ? ਕੋਈ ਪੇਮੈਂਟ ਨਹੀਂ ਹੋਣੀ।
ਇਹ ਵੀ ਗੋਲ ਗੱਲ ਹੋ ਗਈ।
ਹਾਂਜੀ, ਨਹੀਂ ਜੀ, ਗੋਲ ਗੱਲ ਤਾਂ ਐ ਹੋ ਗਈ ਵੀ ਉਹ ਤਾਂ ਇੱਥੇ ਜਿਹੜੀ ਲਾਭ ਸਿੰਘ ਉਗੋਕੇ ਦੇ ਸ਼ਾਮਲ ਹੋਣ 'ਤੇ ਗੱਲ ਖਤਮ ਹੋ ਗਈ। ਇਹਦਾ ਤਾਂ ਕੋਈ ਇਹ ਅਖੀਰਲੇ ਪਾਸੇ ਪਹੁੰਚੇ ਨਹੀਂ। ਹਾਂ, ਕੇਸ ਤਾਂ ਜਦੋਂ ਜੋ ਕੀਤਾ ਗਿਆ ਤਾਂ ਉੱਥੇ ਹੀ ਹੋ ਗਿਆ। ਅਤੇ ਜੇ ਧਰਨਾ ਇੱਕ ਦਿਨ ਵੀ ਚੱਲ ਜਾਂਦਾ ਤੇ ਦੂਜੇ ਦਿਨ ਐਲਾਨ ਕਰ ਦੇਣਾ ਸੀ ਪ੍ਰਸ਼ਾਸਨ ਨੇ ਆ ਕੇ ਉੱਥੇ ਮੋਰਚੇ ਵਿੱਚ ਵੀ ਅਸੀਂ ਮੰਗਾਂ ਮੰਨ ਲਈਆਂ, ਉਹਦਾ ਸਪਲੀਮੈਂਟਰੀ ਬਿਆਨ ਵੀ ਲਿਖ ਲੈਣਾ ਸੀ, ਸਾਰਾ ਕੁਛ ਲਿਖ ਲੈਣਾ ਸੀਗਾ। ਇਹ ਤਾਂ ਉਸੇ ਦਿਨ ਜਿਹੜਾ ਚੱਕਣ ਵਾਲਾ ਗੱਲ ਹੋਇਆ ਵੀ ਹੁਣੇ ਖਤਮ ਕਰੋ ਇਹ ਜਿਹੜਾ ਹੈਗਾ।
ਪਰਿਵਾਰ ਨਾਲ ਹੁਣ ਤੁਸੀਂ ਬਾਅਦ ਦੇ ਵਿੱਚ ਕੋਈ ਰਾਬਤਾ ਕਰੋਗੇ?
ਨਹੀਂ ਜੀ ਨਹੀਂ, ਰਾਬਤੇ ਦਾ ਕੋਈ ਪ੍ਰਸ਼ਨ ਹੀ ਨਹੀਂ ਪੈਦਾ ਹੁੰਦਾ। ਰਾਬਤਾ ਤਾਂ ਜਿਹੜਾ ਹੁੰਦਾ, ਜੇ ਉਹਨਾਂ ਨੇ ਉਸ ਸਮੇਂ ਵੀ ਜਿਹੜਾ ਰਾਬਤਾ ਸੀ, ਮੈਂ ਅਫਸੋਸ ਕਰਨ ਗਿਆ, ਅਫਸੋਸ ਕਰਿਆ ਤੇ ਮੈਨੂੰ ਕਮੇਟੀ 'ਚ ਉਹ ਪਾਤਾ ਤੇ ਉੱਥੋਂ ਇਹ ਕਮੇਟੀ ਸ਼ੁਰੂ ਹੋ ਗਈ। ਮੈਂ ਪਰਿਵਾਰ ਲਈ ਕਿਸ ਗੱਲ ਲਈ ਜਿਹੜੀ ਹੈ ਕੋਈ ਘੋਲ ਲਈ ਤਾਂ ਮੈਂ ਰਾਬਤਾ ਕਰਨਾ ਹੀ, ਤੇ ਬਾਕੀ ਇੱਕ ਬੰਦੇ ਦੇ ਤੌਰ 'ਤੇ ਤਾਂ ਕੋਈ ਆ ਕੇ ਮਿਲੇ, ਕੋਈ ਆਵੇ ਮੇਰੇ ਕੋਲੇ ਆਵੇ, ਮੈਂ ਉੱਥੇ ਜਾਵਾਂ, ਉਹ ਇੱਕ ਇਨਸਾਨ ਦੇ ਤੌਰ 'ਤੇ ਤਾਂ ਮੇਰਾ ਖਿਆਲ ਹੈ ਵੀ ਦੁਨੀਆ 'ਚ ਕਿਸੇ ਨਾਲ ਵੀ ਰਾਬਤਾ ਨਹੀਂ ਤੋੜਨਾ ਚਾਹੀਦਾ।
ਬਿਲਕੁਲ।
ਭਾਵੇਂ ਉਹ ਵਿਰੋਧੀ ਪਾਰਟੀ ਦਾ ਹੋਵੇ, ਭਾਵੇਂ ਕੋਈ ਵੀ ਹੋਵੇ, ਕੋਈ ਇਹੀ ਜਿਹੀ ਦੁਸ਼ਮਣੀ ਤਾਂ ਹੁੰਦੀ ਨਹੀਂ।
ਬਿਲਕੁਲ।
ਬਈ ਆਪਾਂ ਕਹੀਏ ਵੀ ਮੈਂ ਰਾਬਤਾ ਹੀ ਨਹੀਂ ਕਰਦਾ ਉਹਨਾਂ ਨਾਲ ਜਾਂ ਹੋਰ ਨਹੀਂ ਕਰਦਾ, ਇਸ ਮਕਸਦ ਨਾਲ ਬਈ ਇਸ ਮਕਸਦ ਲਈ ਮੈਂ ਰਾਬਤਾ ਕਰੂੰਗਾ, ਉਹ ਤਾਂ ਪ੍ਰਸ਼ਨ ਪੈਦਾ ਨਹੀਂ ਹੁੰਦਾ।
ਬਿਲਕੁਲ।
ਉਹ ਤਾਂ ਕਮੇਟੀ ਦੇ ਇਹ ਫੈਸਲਾ ਜਿਹੜਾ ਅਖੀਰ 'ਚ ਹੋਇਆ ਉਹ ਕਮੇਟੀ ਦਾ ਹੋਇਆ।
ਜੀ ਖਾਲਸਾ ਜੀ, ਬਹੁਤ ਅਹਿਮ ਸਵਾਲਾਂ ਤੇ ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਨਾ ਤਰਨ ਤਾਰਨ ਇਲੈਕਸ਼ਨ ਦੇ ਲਈ 2 ਮਿੰਟ ਉਹਦੇ।